ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਇਹ ਰੈਸਪੀ ਬਹੁਤ ਹੀ ਆਸਾਨ ਰੈਸਪੀ ਹੈ, ਇਹ ਤੁਹਾਨੂੰ ਦੇਖ ਕੇ ਪਤਾ ਚੱਲ ਹੀ ਜਾਣਾ। ਇਹ ਹੈਗੇ ਆ ਆਲੂ। ਆਪਾਂ ਆਲੂ ਦੀ ਰੈਸਪੀ ਤਿਆਰ ਕਰਾਂਗੇ। ਇਹ ਮੈਂ ਛੇ ਆਲੂ ਬੋਇਲ ਕਰ ਲਏ ਆ ਤੇ ਇਹ ਮੈਂ ਕੀਤਾ ਇਮਲੀ ਤੇ ਸ਼ੱਕਰ ਦਾ ਘੋਲ ਰੈਡੀ ਕੀਤਾ ਤੇ ਇਹ ਟਮਾਟਰ, ਪਿਆਜ਼, ਅਦਰਕ ਤੇ ਲਸਣ ਦਾ ਪੇਸਟ ਮੈਂ ਬਣਾ ਕੇ ਰੱਖ ਲਿਆ। ਤੇ ਅੱਜ ਆਪਾਂ ਬਣਾਵਾਂਗੇ ਆਲੂ ਲੌਂਜੀ, ਤੇ ਇਹਨੂੰ ਆਲੂ ਦੀ ਖੱਟੀ ਮਿੱਠੀ ਸਬਜ਼ੀ ਵੀ ਕਹਿ ਦਿੰਦੇ ਆ। ਤੇ ਆਜੋ ਜੀ, ਕਰਦੇ ਹਾਂ ਅੱਗੇ ਰੈਡੀ। ਲਓ ਜੀ, ਪੈਨ ਵਿੱਚ ਆਪਾਂ ਨੇ ਆਇਲ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਨ, ਇੱਕ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਲਓ ਜੀ, ਆਪਾਂ ਕਰਦੇ ਹਾਂ ਜੋ ਆਪਾਂ ਪਿਊਰੀ ਤਿਆਰ ਕੀਤੀ ਹੈ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਤੇ ਇਹਨੂੰ ਪੰਜ ਮਿੰਟ ਲੱਗ ਜਾਣਗੇ, ਪੰਜ ਤੋਂ ਸੱਤ ਮਿੰਟ ਭੁੰਨਣ ਲਈ। ਜੋ ਆਪਾਂ ਮਿਰਚਾਂ ਰੱਖੀਆਂ ਨੇ ਕੱਟ ਕੇ, ਉਹ ਵੀ ਵਿੱਚ ਐਡ ਕਰ ਦਾਂਗੇ। ਚਾਰ ਮੈਂ ਹਰੀਆਂ ਮਿਰਚਾਂ ਪਾ ਰਹੀ ਹਾਂ। ਐਵੇਂ ਇਮਲੀ ਦੇ ਜਿੱਦਾਂ ਹੋ ਗਿਆ ਨਾ, ਇਮਲੀ ਆਪਣੀ ਹੁੰਦੀ ਆ ਦੋ ਕੁ ਇੰਚ, ਜਿੱਦਾਂ ਉਹਦੇ ਵਿੱਚ ਤਿੰਨ ਬੀਜ ਆ ਗਏ ਸੀਗੇ ਉਹਦੇ, ਹੈ ਨਾ, ਤੇ ਉਨੀ ਕੁ ਆਪਾਂ ਇਮਲੀ ਲੈਣੀ ਹੈ, ਜ਼ਿਆਦਾ ਵੀ ਨਹੀਂ ਲੈਣੀ। ਅਗਰ ਤੁਸੀਂ ਜ਼ਿਆਦਾ ਖਟਾਈ ਪਸੰਦ ਕਰਦੇ ਹੋ ਤਾਂ ਲੈ ਸਕਦੇ ਹੋ। ਇਹਦੇ ਵਿੱਚ ਮੈਂ ਇੱਕ ਚਮਚ ਮੈਂ ਕੀਤਾ ਹੈ ਜੀ ਸ਼ੱਕਰ ਦਾ ਐਡ। ਆਪਾਂ ਗੁੜ ਜਾਂ ਸ਼ੱਕਰ ਹੀ ਪਾਣੀ ਹੈ, ਚੀਨੀ ਨਹੀਂ ਪਾਣੀ ਹੈਗੀ। ਤੇ ਇਹਨੂੰ ਫਿਰ ਮੈਂ ਚੰਗੀ ਤਰ੍ਹਾਂ ਨਾਲ ਡਿਪ ਕਰ ਲਿਆ। ਡਿਪ ਕਰਕੇ ਫਿਰ ਮੈਂ ਇਹਨਾਂ ਦੋਨਾਂ ਚੀਜ਼ਾਂ ਨੂੰ ਨਾ ਮੈਸ਼ ਕਰਕੇ ਇੱਦਾਂ ਹੱਥਾਂ ਨਾਲ ਤੇ ਪੋਣੀ ਨਾਲ ਮੈਂ ਇਹਨਾਂ ਨੂੰ ਛਾਣ ਲਿਆ। ਚੰਗੀ ਤਰ੍ਹਾਂ ਨਾਲ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਤਿੰਨ ਮਿੰਟ ਹੋ ਗਏ ਮਸਾਲੇ ਨੂੰ ਭੁੱਜਦੇ ਨੂੰ ਤੇ ਚਾਰ ਕੁ ਮਿੰਟ ਹੋਰ ਲੱਗਣਗੇ, ਬਸ ਮਸਾਲਾ ਪੱਕ ਜਾਣਾ ਆਪਣੇ ਇੰਨੇ ਵਿੱਚ। ਫਿਰ ਆਪਾਂ ਇਹਦੇ ਵਿੱਚ ਜੋ ਮਿਰਚ ਮਸਾਲੇ ਐਡ ਕਰਨੇ ਆ ਉਹ ਕਰਾਂਗੇ ਤੇ ਉਸ ਤੋਂ ਬਾਅਦ ਅਗਲਾ ਆਪਾਂ ਪ੍ਰੋਸੀਜਰ ਦਿਖਾਉਂਦੇ ਹਾਂ। ਲਓ ਜੀ, ਮਸਾਲਾ ਆਪਣਾ ਭੁੱਜ ਚੁੱਕਿਆ, ਮਸਾਲੇ ਨੇ ਤੇਲ ਛੱਡ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਨਮਕ ਮਿਰਚ ਜੋ ਐਡ ਕਰਨਾ ਉਹ ਕਰਦੇ ਹਾਂ। ਨਮਕ ਐਡ ਕਰਾਂਗੇ ਅਕੋਰਡਿੰਗ ਟੂ ਟੇਸਟ, ਕਿੰਨੀ ਕੁ ਆਪਾਂ ਸਬਜ਼ੀ ਬਣਾ ਰਹੇ ਹਾਂ ਉਹਦੇ ਹਿਸਾਬ ਨਾਲ। ਹਲਦੀ, ਗਰਮ ਮਸਾਲਾ, ਜੀਰਾ ਪਾਊਡਰ, ਥੋੜ੍ਹਾ ਧਨੀਆ ਪਾਊਡਰ, ਥੋੜ੍ਹੀ ਜਿਹੀ ਆਪਾਂ ਦਾਲਚੀਨੀ ਦਾ ਪਾਊਡਰ ਐਡ ਕਰਾਂਗੇ। ਮਿਕਸ ਕਰਾਂਗੇ। ਹੁਣ ਆਪਾਂ ਮਸਾਲੇ ਪੱਕਣ ਦਿਆਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰਕੇ ਪਕਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਆਲੂ ਐਡ ਕਰਾਂਗੇ। ਦੇਖੋ ਜੀ, ਕਲਰ ਮਸਾਲੇ ਦਾ ਬਹੁਤ ਹੀ ਸੋਹਣਾ ਆ ਰਿਹਾ। ਲਓ ਜੀ, ਮਸਾਲਾ ਆਪਣਾ ਬਿਲਕੁਲ ਰੈਡੀ ਹੋ ਗਿਆ, ਪੱਕ ਗਿਆ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰਾਂਗੇ।
ਆਲੂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਨਾ ਆਪਾਂ ਪਾਣੀ ਐਡ ਕਰਨਾ, ਜਿੱਦਾਂ ਅੱਧਾ ਕੁ ਕੱਪ, ਪਾਈਆ ਮੰਨ ਕੇ ਚਲੋ, ਇੱਕ ਪਾਈਆ ਆਪਾਂ ਇਹਦੇ ਵਿੱਚ ਪਾਣੀ ਦਾ ਐਡ ਕਰਾਂਗੇ। ਤੇ ਪਾਣੀ ਆਪਾਂ ਠੰਡਾ ਨਹੀਂ ਐਡ ਕਰਨਾ, ਪਾਣੀ ਨੂੰ ਆਪਾਂ ਨਾ ਗਰਮ ਕਰਕੇ ਐਡ ਕਰਾਂਗੇ, ਬਿਲਕੁਲ ਗਰਮ, ਜਿੱਦਾਂ ਜਿੰਨੀ ਗਰਮ ਆਪਾਂ ਚਾਹ ਪੀਂਦੇ ਇੱਦਾਂ ਗਰਮ ਪਾਣੀ ਆਪਾਂ ਐਡ ਕਰਾਂਗੇ। ਲਓ ਜੀ, ਇਹ ਲੁੱਕ ਆ ਗਈ ਆਪਣੀ। ਪਾਣੀ ਤੋਂ ਬਾਅਦ ਆਪਾਂ ਪਾਣੀ ਪਾ ਕੇ ਮਿਕਸ ਕਰ ਦਿੱਤਾ। ਹੁਣ ਆਪਾਂ ਇਹਨੂੰ ਇੱਕ ਉਬਾਲ ਆਉਣ ਦਿਆਂਗੇ। ਜਦੋਂ ਹੁਣ ਆਪਣਾ ਇੱਕ ਉਬਾਲ ਆ ਗਿਆ, ਉਸ ਤੋਂ ਬਾਅਦ ਜਿਹੜਾ ਆਪਣਾ ਪਾਣੀ ਆਹ ਵਾਲਾ ਰੈਡੀ ਕੀਤਾ ਹੋਇਆ ਨਾ ਇਮਲੀ ਤੇ ਸ਼ੱਕਰ ਦਾ, ਫਿਰ ਆਪਾਂ ਉਹ ਐਡ ਕਰਾਂਗੇ। ਜ਼ਿਆਦਾ ਇਹਨੂੰ ਬਣਨ ਵਿੱਚ ਟਾਈਮ ਨਹੀਂ ਲੱਗਦਾ, ਕਿਉਂਕਿ ਆਪਣੇ ਆਲੂ ਤੇ ਬੋਇਲ ਹੀ ਹੁੰਦੇ ਆ। ਬਸ ਪਾਣੀ ਵੀ ਆਪਾਂ ਗਰਮ ਪਾਉਣਾ, ਉਹਦਾ ਵੀ ਕੋਈ ਚੱਕਰ ਨਹੀਂ ਹੈਗਾ ਕਿ ਪਾਣੀ ਨੂੰ ਆਪਾਂ ਜ਼ਿਆਦਾ ਪਕਾਉਣਾ ਕਿ ਠੰਡਾ ਪਾਣੀ ਪਾਇਆ। ਠੰਡਾ ਪਾਣੀ ਨਹੀਂ ਆਪਾਂ ਐਡ ਕਰਨਾ, ਗਰਮ ਪਾਣੀ ਐਡ ਕਰਨਾ। ਇਹ ਇੰਨੀ ਕੁ ਟੇਸਟੀ ਸਬਜ਼ੀ ਬਣਦੀ ਆਲੂ ਦੀ, ਇੰਨੀ ਕੁ ਟੇਸਟੀ ਖੱਟੀ ਮਿੱਠੀ, ਤੇ ਇਹਨੂੰ ਆਪਾਂ ਪੂਰੀ ਨਾਲ ਸਰਵ ਕਰਾਂਗੇ ਤੇ ਮਜ਼ਾ ਹੀ ਆ ਜਾਂਦਾ। ਮੇਰੇ ਤਾਂ ਇਮਲੀ ਨੂੰ ਦੇਖ ਕੇ ਨਾ, ਇਹ ਵਾਲੀ ਜਿਹੜੀ ਇਮਲੀ ਪਈ ਆ, ਇਹਨੂੰ ਦੇਖ ਕੇ ਮੂੰਹ 'ਚ ਪਾਣੀ ਆਈ ਜਾਂਦਾ। ਇੱਦਾਂ ਦਿਲ ਕਰਦਾ ਕਿ ਨਾਲ ਪਕੌੜੇ ਜਲਦੀ ਜਲਦੀ ਤਿਆਰ ਕਰ ਲਈਏ ਇਮਲੀ ਨਾਲ ਖਾਣ ਨੂੰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜੋ ਆਪਾਂ ਨੇ ਤਿਆਰ ਕੀਤਾ ਇਮਲੀ ਦਾ ਪਾਣੀ, ਉਹ ਐਡ ਕਰ ਦਿਆਂਗੇ। ਉਸ ਤੋਂ ਬਾਅਦ ਮਿਕਸ ਕਰਾਂਗੇ। ਜੋ ਇਹਦਾ ਟੇਸਟ ਹੋਏਗਾ ਖੱਟਾ ਮਿੱਠਾ, ਆਹਾ, ਮਜ਼ਾ ਆ ਜਾਣਾ ਖਾ ਕੇ। ਇਹ ਟੇਸਟ ਤੁਹਾਨੂੰ ਤਾਂ ਪਤਾ ਚੱਲੇਗਾ ਅਗਰ ਤੁਸੀਂ ਖੁਦ ਬਣਾਓਗੇ, ਘਰ ਵਿੱਚ ਬਣਾਓਗੇ ਤੇ ਤੁਹਾਨੂੰ ਇਹਦਾ ਟੇਸਟ ਦਾ ਪਤਾ ਚੱਲੇਗਾ ਕਿ ਕਿੱਦਾਂ ਦਾ ਟੇਸਟ ਇਹਦਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਆ। ਆਪਾਂ ਧਨੀਆ ਵੀ ਐਡ ਕਰ ਦਿੱਤਾ। ਬਸ ਰੈਡੀ ਆ ਹੁਣ ਆਪਣੀ ਸਬਜ਼ੀ। ਤੇ ਹੁਣ ਜਦੋਂ ਅਸੀਂ ਖਾਣੀ ਹੋਏਗੀ ਤੇ ਨਾਲ ਅਸੀਂ ਫਿਰ ਪੂਰੀਆਂ ਬਣਾਵਾਂਗੇ। ਤੇ ਤੁਸੀਂ ਵੀ ਇੱਕ ਵਾਰ ਟਰਾਈ ਘਰ ਵਿੱਚ ਜ਼ਰੂਰ ਕਰਨਾ, ਤਾਂ ਹੀ ਤੁਹਾਨੂੰ ਇਹਦਾ ਟੇਸਟ ਪਤਾ ਚੱਲੇਗਾ ਕਿ ਕਿੰਨੀ ਕੁ ਟੇਸਟੀ ਬਣਦੀ ਹੈ ਖੱਟੀ ਮਿੱਠੀ ਆਲੂ ਦੀ ਸਬਜ਼ੀ। ਆਲੂ ਲੌਂਜੀ ਵੀ ਬੋਲ ਦਿੰਦੇ ਆ ਇਹਨੂੰ। ਤੇ ਕਮੈਂਟ ਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਪਹਿਲਾਂ ਟਰਾਈ ਕਰਨੀ ਹੈ ਕਿ ਕਿੱਦਾਂ ਬਣੀ, ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਹੈ। ਲਾਈਕ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਰੱਬ ਰਾਖਾ।